ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ, ਪੈਣ ਭੁਲੇਖੇ ਅੰਬਰਾਂ ਵਿੱਚੋਂ ਜਿਵੇਂ ਪਰੀਆਂ ਉਤਰ ਆਈਆਂ। ਰੱਬਾ ਮਿਹਰ ਕਰੀ ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀ ਤੀਆਂ ਸਾਉਣ ਦੀਆਂ ਆਈਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media ਤੇ ਅਸੀਂ ਖੜੇ ਹਾਂ ਬੱਧਨੀ ਕਲਾਂ ਹਰਤਾਜ ਵਿਲਾ 'ਚ, ਜਿੱਥੇ ਕਿ ਬਹੁਤ ਸੋਹਣਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਆਓ ਆਪਾਂ ਵੀ ਇਸ ਦਾ ਭਾਗੀਦਾਰ ਬਣੀਏ ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ?
ਗੁਲਸ਼ਨ ਜੀ।
ਹਾਂਜੀ, ਤੁਸੀਂ ਅੱਜ ਜਿਹੜਾ ਤੀਆਂ ਦਾ ਤਿਉਹਾਰ ਕਰਵਾਇਆ, ਇਹ ਬਹੁਤ ਸੋਹਣਾ ਕਰਵਾਇਆ ਤੇ ਤੁਹਾਨੂੰ ਇਹਦਾ ਵਿਚਾਰ ਕਿੱਥੋਂ ਆਇਆ?
ਇਹ ਜੀ ਸਾਡੀ ਭਤੀਜੀ ਉੱਥੇ ਲੱਗੀ ਹੋਈ ਸੀ ਇਹਨਾਂ ਦੇ ਅ, ਪਾਰਲਰ ਤੇ।
ਹਾਂਜੀ। ਹਾਂਜੀ।
ਉਹਨਾਂ ਨੇ ਸਾਨੂੰ ਕਿਹਾ ਵੀ ਐਂ ਕਰਕੇ ਵੀ ਆਪਾਂ ਇੱਥੇ ਪ੍ਰੋਗਰਾਮ ਕਰਾਉਣਾ, ਵੀ ਜੇ ਤੁਸੀਂ ਸਾਡੇ ਨਾਲ ਹੈਲਪ ਕਰੋਗੇ ਤਾਂ ਅਸੀਂ ਇੱਥੇ ਕਰ ਲਾਂਗੇ।
ਹਾਂਜੀ। ਹਾਂਜੀ।
ਫਿਰ ਇਸੇ ਨਾਲ ਹੀ ਦਿਮਾਗ 'ਚ ਆਇਆ ਇਸੇ ਤਰ੍ਹਾਂ ਹੀ।
ਠੀਕ ਹੈ। ਹਾਂਜੀ, ਤੇ ਤੁਸੀਂ ਹਰ ਸਾਲ ਹੀ ਕਰਵਾਉਂਦੇ ਹੋ ਕਿ ਤੁਸੀਂ ਪਹਿਲੀ ਵਾਰ ਕਰਵਾਇਆ?
ਨਹੀਂ, ਇਹ ਅਸੀਂ ਪੈਲਸ ਨਵਾਂ ਹੀ ਸ਼ੁਰੂ ਕੀਤਾ ਜੀ।
ਅ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਤੁਸੀਂ ਇਹ ਤਿਉਹਾਰ ਕਰਵਾ ਰਹੇ ਹੋ ਤੇ ਤੁਸੀਂ ਇਕੱਲਿਆਂ ਨੇ ਕਰਵਾਇਆ ਜਾਂ ਹੋਰ ਵੀ ਭਾਗੀਦਾਰੀ ਨੇ?
ਨਹੀਂ, ਇਹ 'ਚ ਨਾਲ ਆਪਣੇ ਗ੍ਰੇਸ ਵਾਲੇ ਆ ਜੀ, ਗ੍ਰੇਸ ਪਾਰਲਰ ਵਾਲੇ, ਉਹਨਾਂ ਨਾਲ ਕਰਵਾਇਆ ਜੀ।
ਹਾਂਜੀ ਹਾਂਜੀ। ਠੀਕ ਹੈ, ਬਹੁਤ ਵਧੀਆ ਗੱਲ। ਸਰ, ਤੁਹਾਡਾ ਨਾਮ?
ਇੰਦਰਜੀਤ ਸਿੰਘ।
ਹਾਂਜੀ, ਤੇ ਤੁਸੀਂ ਵੀ ਇਹ ਜਿਹੜਾ ਤਿਉਹਾਰ ਆ, ਤੁਸੀਂ ਵੀ ਨਾਲ ਹੀ ਇਹਦੇ ਭਾਗੀਦਾਰੀ ਹੋ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਅ, ਕਰਨ ਸੈਦੋਕੇ।
ਹਾਂਜੀ, ਤੇ ਤੁਹਾਨੂੰ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਕਿਵੇਂ ਦਾ ਲੱਗ ਰਿਹਾ ਹੈ?
ਇਹ ਬਹੁਤ ਵਧੀਆ ਜੀ। ਦੇਖੋ, ਅ, ਪੰਜਾਬ ਦੀ ਬੜੀ ਮਸ਼ਹੂਰ ਕਲਮ ਗੁਰਦਾਸ ਮਾਨ ਜੀ ਨੇ ਲਿਖਿਆ ਹੈ ਕਿ ਘੱਗਰੇ ਵੀ ਗਈਆਂ, ਫੁਲਕਾਰੀਆਂ ਵੀ ਗਈਆਂ, ਗੀਤ ਵੀ ਗਏ ਤੇ ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ, ਤੇ ਇਹ ਚੀਜ਼ਾਂ ਜਾਣੀਆਂ ਨਹੀਂ ਚਾਹੀਦੀਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਸਹੀ ਗੱਲ।
ਸੋ ਸਾਡੀ ਜਿਹੜੀ ਵਿਰਾਸਤ ਆ, ਸੋ ਸਦਾ ਕਾਇਮ ਰਹਿਣੀ ਚਾਹੀਦੀ ਹੈ।
ਹਾਂਜੀ।
ਸੋ ਅਸੀਂ ਅ, ਧੰਨਵਾਦ ਆ ਇਹਨਾਂ ਦੇ, ਬਾਈ ਜੀਆਂ ਦੇ, ਗੁਲਸ਼ਨ ਟੈਂਟ ਹਾਊਸ ਬੁੱਟਰ ਵਾਲੇ ਤੇ ਹਰਤਾਜ ਵਿਲਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਇਹਨਾਂ ਨੇ ਉਪਰਾਲਾ ਕੀਤਾ, ਬੜਾ ਸੋਹਣਾ ਉਪਰਾਲਾ ਕੀਤਾ ਹੈ।
ਹਾਂਜੀ।
ਤੇ ਨਾਲ ਸਾਡੇ ਗ੍ਰੇਸ ਬਿਊਟੀ ਪਾਰਲਰ ਬੱਧਣੀ ਕਲਾਂ।
ਹਾਂਜੀ।
ਸੋ ਬਹੁਤ ਬਹੁਤ ਅਸੀਂ ਧੰਨਵਾਦ ਆ ਵੀ ਇਹਨਾਂ ਨੇ ਇਹ ਉਪਰਾਲਾ ਕੀਤਾ, ਜਿਹੜਾ ਇਹ ਕਦਮ ਚੱਕਿਆ ਹੈ ਆਪਣੀ ਵਿਰਾਸਤ ਨੂੰ ਅੱਗੇ ਜਿਉਂਦਾ ਰੱਖਣ ਲਈ।
ਹਾਂਜੀ।
ਸੋ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਅ, ਤੀਆਂ ਦੇ ਤੀ ਤੀਆਂ ਤੀਜ ਦੀਆਂ ਜਿਨ੍ਹਾਂ ਨੇ ਵੀ ਸਹਿਯੋਗ ਪਾਇਆ, ਤੇ ਸੋ ਸਾਰਿਆਂ ਦਾ ਧੰਨਵਾਦ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਸੋ ਬੜਾ ਪਿਆਰ ਮਿਲ ਰਿਹਾ, ਬੜਾ ਸਹਿਯੋਗ ਮਿਲ ਰਿਹਾ।
ਹਾਂਜੀ।
ਸੋ ਇਹ ਚੀਜ਼ ਜਿਹੜੀ ਸਾਡੀ ਪੰਜਾਬ ਦੀ ਵਿਰਾਸਤ ਆ, ਇਹ ਸਦਾ ਜਿਉਂਦੀ ਹੋਣੀ ਚਾਹੀਦੀ ਹੈ।
ਹਾਂਜੀ।
ਸੋ ਅਸੀਂ ਧੰਨਵਾਦ ਆ ਤੁਹਾਡੇ ਵੀ ਜੋ ਤੁਸੀਂ ਕਿਹਾ।
ਹਾਂਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਆਪਣਾ ਜਿਹੜਾ ਇਸ ਦੇ ਨਾਲ ਸੱਭਿਆਚਾਰ ਉਹ ਬਚਿਆ ਰਹਿ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ, ਜਿਹੜੇ ਆਪਣਾ ਸੱਭਿਆਚਾਰ ਆ ਉਹ ਕਿਤੇ ਅਲੋਪ ਹੋ ਰਿਹਾ ਹੈ?
ਜੀ ਬਿਲਕੁਲ ਹੋ ਰਿਹਾ ਜੀ, ਬਿਲਕੁਲ ਹੋ ਰਿਹਾ।
ਹਾਂਜੀ।
ਜਿੱਥੇ ਸਾਡੇ ਵਿੱਚ ਵਿਦੇਸ਼ੀ ਜਿਹੜੀਆਂ ਆਦਤਾਂ ਹਨ, ਉਹ ਅ, ਚਲੋ ਜਿਵੇਂ ਵੀ ਮਜਬੂਰੀ ਕਰਕੇ ਸਾਡੇ ਲੋਕਾਂ ਨੂੰ ਉੱਧਰ ਜਾਣਾ ਪੈ ਰਿਹਾ ਹੈ ਨਾ, ਅਤੇ ਉਹ ਕਿਤੇ ਨਾ ਕਿਤੇ ਜਿਹੜੀ ਨਵੀਂ ਪੀੜ੍ਹੀ ਹੈ, ਸੋ ਉਹ ਆਦਤਾਂ ਵੱਲ ਨੂੰ ਰੁਝਾਨ ਜਿਹੜਾ ਉਹ ਵੱਧ ਰਿਹਾ ਏ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਸੋ ਇਹ ਰੁਝਾਨ ਵਧਣਾ ਨਹੀਂ ਚਾਹੀਦਾ। ਚਲੋ ਆਪਾਂ ਹਰੇਕ ਕਿਸੇ ਭਾਸ਼ਾ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਵਿਰਾਸਤ ਨੂੰ ਮਾੜਾ ਨਹੀਂ ਕਹਿੰਦੇ, ਤੇ ਪਰ ਜਿਹੜੀ ਆਪਣੀ ਆਪਣੀ ਮਾਂ ਵਿਰਾਸਤ ਆ, ਜਿਹੜੀ ਸਾਡੀ ਮਿੱਟੀ ਦੀ ਵਿਰਾਸਤ ਆ, ਉਹ ਸਦਾ ਜਿਉਂਦੀ ਰਹਿਣੀ ਚਾਹੀਦੀ ਹੈ।
ਹਾਂਜੀ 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 ਤੁਸੀਂ ਬਹੁਤ ਵਧੀਆ।
ਸੋ ਇਸ ਕਰਕੇ ਇਹ ਉਪਰਾਲੇ ਕਰਨੇ, ਮੇਲੇ ਲਗਾਉਣੇ, ਅਖਾੜੇ ਲਵਾਉਣੇ, ਟੂਰਨਾਮੈਂਟ ਕਰਵਾਉਣੇ, ਖੇਡ ਮੇਲੇ ਕਰਵਾਉਣੇ, ਸੋ ਇਹ ਬਹੁਤ ਜ਼ਰੂਰੀ ਆ।
ਹਾਂਜੀ
ਸਾਡੀ ਵਿਰਾਸਤ ਨਾਲ ਲੋਕਾਂ ਨੂੰ ਜੋੜ ਕੇ ਰੱਖਣਾ ਬਹੁਤ ਜ਼ਰੂਰੀ ਹੈ, ਸਾਡੇ ਇਹ ਸਮੇਂ ਦੀ ਲੋੜ ਆ।
ਹਾਂਜੀ। ਤੁਹਾਡਾ ਨਾਮ?
ਮੈਂ ਜੋਤੀ।
ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਤੇ ਤੁਸੀਂ ਅੱਜ ਤੀਆਂ ਦੇ ਫੰਕਸ਼ਨ ਤੇ ਆਏ ਹੋ ਤੇ ਤੁਹਾਨੂੰ ਇਹ ਕਿਹੋ ਜਿਹਾ ਲੱਗ ਰਿਹਾ?
Thank you ma'am. ਹਾਂਜੀ, ਬਹੁਤ ਹੀ ਵਧੀਆ ਲੱਗ ਰਿਹਾ ਤੇ ਤੁਸੀਂ ਦੇਖ ਹੀ ਸਕਦੇ ਹੋ ਇੰਨਾ ਖੁਸ਼ੀ ਦਾ ਦਿਨ ਹੈ।
ਹਾਂਜੀ। ਹਾਂ, ਤੇ ਤੁਸੀਂ ਹਰ ਸਾਲ ਆਉਂਦੇ ਹੋ ਤੀਆਂ ਦੇ ਫੰਕਸ਼ਨ ਤੇ?
ਤੇ ਹਾਂਜੀ, ਹਰ ਸਾਲ ਹੀ ਆਉਂਦੇ ਆ।
ਹਾਂ, ਜਿਵੇਂ ਤੁ- ਤੁਹਾਡਾ ਗ੍ਰੇਸ ਸਲੂਨ ਆ ਤੇ ਉਹ ਤਾਂ ਹਰ ਸਾਲ ਹੀ ਆਰਗੇਨਾਈਜ਼ ਕਰਵਾਉਂਦੇ ਆ?
ਹਾਂਜੀ। ਹਾਂਜੀ, ਹਰ ਸਾਲ ਹੀ ਹੁੰਦਾ ਹੈ।
ਹਾਂ, ਤੇ ਤੁਸੀਂ ਜਿਹੜੇ ਗ੍ਰੇਸ ਸਲੂਨ ਦੇ ਕਦੋਂ ਦੇ ਮੈਂਬਰ ਹੋ, ਕਦੋਂ ਦੇ ਉੱਥੋਂ ਦਾ ਪਰਿਵਾਰ ਦੇ ਹਿੱਸਾ?
ਮੈਨੂੰ ਪੰਜ ਸਾਲ ਹੋ ਗਏ।
ਹਾਂਜੀ, ਤੇ ਉਹ ਸਾਰਾ ਸਲੂਨ ਵਧੀਆ ਹੈਗਾ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, thank you.
Welcome.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਆ?
ਪਿੰਦਰ ਕੌਰ।
ਹਾਂਜੀ, ਤੇ ਤੁਹਾਨੂੰ ਅੱਜ ਤੀਆਂ ਦਾ ਫੰਕਸ਼ਨ ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ।
ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ। ਤੁਹਾਨੂੰ ਅੱਜ ਜਿਹੜਾ ਤੀਆਂ ਤਿਉਹਾਰ ਕਿਵੇਂ ਲੱਗ ਰਿਹਾ ਹੈ?
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ
ਬਹੁਤ ਵਧੀਆ ਲੱਗ
ਹਾਂ, ਤੇ ਪਹਿਲਾਂ ਵਾਲੇ ਤੀਆਂ ਦੇ ਤਿਉਹਾਰ 'ਚ ਤੇ ਹੁਣ ਵਾਲੇ 'ਚ ਤੁਹਾਨੂੰ ਕੀ ਫਰਕ ਲੱਗ ਰਿਹਾ ਹੈ?
ਹਰ ਸਾਲ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਹਰ ਸਾਲ ਅਸੀਂ ਇਸ ਮੇਲੇ ਦਾ ਆਯੋਜਨ ਕਰੀਏ ਔਰ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ ਜੀ।
ਹੁਣ ਵਾਲੇ ਚ ਥੋੜੇ ਜਿਹੇ ਵਧੀਆ ਲੱਗਦਾ, ਅੱਗੇ ਥੋੜੇ ਸਾਦੇ ਬਣ ਕੇ ਜਾਂਦੇ ਸੀ। ਹਾਂ, ਲੱਗਦਾ।
ਤੇ ਨਾਲੇ ਫਿਰ ਜਦੋਂ ਅਸੀਂ ਇਤਿਹਾਸ ਸੁਣਦੇ ਆ ਤੇ ਕਹਿੰਦੇ ਸੀਗੇ ਪਹਿਲਾਂ ਤੀਆਂ ਤਿਉਹਾਰ ਤਾਂ ਕੁਛ ਹੋਰ ਹੀ ਹੁੰਦਾ ਸੀ, ਕੁੜੀਆਂ ਚਰਖਾ ਕੱਤਦੀਆਂ ਸੀ।
ਸੋ ਆਓ, ਗੱਲਾਂ ਤਾਂ ਜਾਰੀ ਰਹਿਣਗੀਆਂ। ਸੋ ਅਗਲੀ ਪਰਫਾਰਮੈਂਸ ਸਾਡੇ ਨੂੰ
ਹਾਂ ਹਾਂ, ਚਰਖੇ ਉਹੀ ਤਾਂ ਹੈਗਾ ਵੀ ਹੁਣ ਥੋੜੇ ਤਿਉਹਾਰ ਜ਼ਿਆਦਾ ਕਰਦੇ ਆ ਨਾ, ਮੰਨਦੇ ਆ।
ਗੁੜੀਆ ਏਕਨੂਰ। ਸੋ
ਹਾਂ, ਬਹੁਤ ਵਧੀਆ ਲੱਗਦਾ, ਚਰਖੇ ਕੱਤਦੀਆਂ ਉਧਰੋਂ, ਤੈਨੂੰ ਪਤਾ ਹੀ ਆ।
ਜੀ।
ਤੁਹਾਡਾ ਨਾਮ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ, ਮੈਂ ਮੋਗੇ ਤੋਂ ਬਿਲੋਂਗ ਕਰਦਾ ਤੇ ਮੈਂ ਆਪਣਾ ਹੇਅਰ ਦਾ ਟ੍ਰੇਨਰ ਹਾਂ ਇਹਨਾਂ ਦਾ।
ਹਾਂਜੀ।
ਗਲੇਜ਼ ਆਪਣਾ ਅਕੈਡਮੀ ਦੀ ਮੈਂ ਸੰਭਾਲਦਾ ਤੇ ਬਾਕੀ ਕੋਰਸ ਵਗੈਰਾ ਕਰਵਾਉਣਾ ਇੱਥੇ ਹੇਅਰ ਦੇ ਕੋਰਸ, ਬਾਕੀ ਇਹਨਾਂ ਦੇ ਕੋਰਸ ਹੈਗੇ ਆ, ਠੀਕ ਹੈ, ਸਕਿਨ ਵਗੈਰਾ ਦੇ ਕੋਰਸ ਕਰਾਉਂਦੇ ਆ, ਨੇਲ ਦੇ ਕੋਰਸ ਨੇ, ਹੇਅਰ ਦੇ ਕੋਰਸ ਨੇ, ਮੇਕਅਪ ਹੈ, ਬਿਊਟੀ, ਐਵਰੀਥਿੰਗ, ਮਤਲਬ ਕੰਮ ਬਹੁਤ ਵਧੀਆ ਆਪਣਾ।
ਹਾਂਜੀ। ਠੀਕ। ਹਾਂਜੀ। ਹਾਂਜੀ।
ਸੋ ਬਾਕੀ ਜਿਹੜਾ ਕੋਈ ਆਊਗਾ ਉਹਨੂੰ ਤਾਂ ਹੀ ਪਤਾ ਲੱਗ ਸਕਦਾ ਨਾ, ਇਸ ਤਰ੍ਹਾਂ ਨਹੀਂ ਹੈ। ਬਾਕੀ ਮੈਂ ਜਾਵੇਦ ਹਬੀਬ ਤੋਂ ਸਰਟੀਫਾਈਡ ਹਾਂ, ਠੀਕ ਹੈ, ਤੇ ਮੈਂ ਇੰਟਰਨੈਸ਼ਨਲ ਲੈਵਲ ਤੇ ਕੰਮ ਕਰਦਾ ਤੇ ਮੈਂ ਮਤਲਬ ਇੰਟਰਨੈਸ਼ਨਲ ਸਰਟੀਫਾਈਡ ਹਾਂ ਫਰੋਮ ਬੈਂਕਾਕ ਵਗੈਰਾ, ਬੈਂਕਾਕ ਥਾਈ ਤੋਂ ਮੈਂ ਸਰਟੀਫਾਈਡ ਹਾਂ।
ਹਾਂਜੀ। ਹਾਂਜੀ। ਹਾਂਜੀ, ਤੇ ਜਿਹੜਾ ਤੇ ਤੀਆਂ ਦਾ ਇਹ ਜਿਹੜਾ ਆਰਗੇਨਾਈਜ਼ ਕਰਵਾਇਆ ਫੰਕਸ਼ਨ, ਤੇ ਤੁਸੀਂ ਆਪਣਾ ਇਹ ਚ ਕਿੰਨਾ ਕੁ ਯੋਗਦਾਨ ਪਾਇਆ?
ਐਸਾ ਇਹੀ ਹੈ, ਆਪਣਾ ਕੀ ਯੋਗਦਾਨ ਹੁੰਦਾ, ਇਹ ਤਾਂ ਮਾਂ ਧੀਆਂ ਦਾ ਹੀ ਹੁੰਦਾ ਜੀ, ਹਨਾ।
ਹਾਂਜੀ।
ਇਹਨਾਂ ਦੇ ਆਪਣਾ ਲੇਡੀਜ਼ ਦਾ ਹੀ ਪ੍ਰੋਗਰਾਮ ਹੁੰਦਾ, ਲੇਡੀਜ਼ ਨੇ ਕਰਨਾ ਹੁੰਦਾ। ਆਪਾਂ ਤਾਂ ਆਰਗੇਨਾਈਜ਼ ਕੀਤਾ, ਛੋਟੇ ਮੋਟੇ ਕੰਮ ਜਿਹੜੇ ਹੈਲਪ ਕਰ ਸਕਦੇ ਉੱਥੇ ਕੀਤੀ।
ਤੁਹਾਡਾ ਨਾਮ ਕੀ ਆ? ਮਨਸੀਰਤ। ਬਹੁਤ ਸੋਹਣਾ ਨਾਮ ਆ। ਤੁਸੀਂ ਬੋਲੀ ਪਾਉਣਾ ਚਾਹੁੰਦੇ ਹੋ? ਤੇ ਪਾ ਕੇ ਦਿਖਾਓਗੇ ਬੋਲੀ ਸਾਨੂੰ ਫਿਰ? ਹਾਂਜੀ। ਚਲੋ ਪਾ ਦਿਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਤੁਹਾਡਾ ਨਾਮ ਕੀ ਆ?
ਰਹਿਮਤ ਕੌਰ।
ਬਹੁਤ ਸੋਹਣਾ ਨਾਮ ਆ। ਬੋਲੀ ਪਾਉਣੀ ਆ ਤੁਸੀਂ?
ਹਰੇ ਹਰੇ ਘਾਹ ਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਬਾਪੂ ਕੱਲਾ ਮੱਝਾਂ ਚਾਰਦਾ।
ਤੁਹਾਡਾ ਨਾਮ ਆ?
ਮੇਰਾ ਨਾਮ ਸਰਬ।
ਤੇ ਤੁਹਾਨੂੰ ਤੀਆਂ ਦਾ ਫੰਕਸ਼ਨ ਕਿਵੇਂ ਦਾ ਲੱਗਦਾ?
ਮੈਨੂੰ ਬਹੁਤ ਵਧੀਆ ਲੱਗਿਆ।
ਹਾਂਜੀ, ਤੁਸੀਂ ਚਰਖਾ ਕੱਤ ਰਹੇ ਹੋ, ਤੁਹਾਨੂੰ ਚਰਖੇ ਦਾ ਮਹੱਤਵ ਪਤਾ ਹੈ?
ਹਾਂਜੀ, ਹੁਣ ਦੱਸੋ।
ਦੱਸੋ।
ਹਾਂਜੀ, ਇਹ ਆਪਣਾ ਪੁਰਾਣਾ ਰੀਤੀ ਰਿਵਾਜ ਆ ਜੋ ਆਪਾਂ ਵੀ ਭੁੱਲ ਚੁੱਕੇ ਸੀ, ਤੇ ਇਹਨਾਂ ਨੇ ਆਪਾਂ ਨੂੰ ਆਹ ਕਰਾ ਕੇ ਬਹੁਤ ਹੀ ਵਧੀਆ।
ਤੇ ਤੁਹਾਨੂੰ ਕੀ ਲੱਗਦਾ, ਜੋ ਅੱਜ ਕੱਲ੍ਹ ਆਪਾਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਇਹਦੇ ਨਾਲ ਸਾਡਾ ਜਿਹੜਾ ਸੱਭਿਆਚਾਰ ਉਹ ਵਾਪਸ ਆਊਗਾ?
ਲੱਗ ਤਾਂ ਰਿਹਾ ਵੀ ਵਾਪਸ ਆਓ ਜਿਹੜੇ ਸਾਨੂੰ ਆਪਾਂ ਕਰ ਰਹੇ ਹਾਂ।
ਹਾਂਜੀ, ਜਿਹੜੀ ਆਪਣੀ ਅੱਜ ਦੀ ਜਨਰੇਸ਼ਨ ਆ, ਕਿਉਂਕਿ ਉਹ ਇਹ ਚੀਜ਼ਾਂ ਨੂੰ ਭੁੱਲ ਗਈ ਆ। ਜਦੋਂ ਆਪਾਂ ਇਹ ਤੀਆਂ ਦਾ ਫੰਕਸ਼ਨ ਮਨਾਉਂਦੇ ਹਾਂ ਤੇ ਇਹਨਾਂ ਨਾਲ ਜਿਹੜੀਆਂ ਉਹ ਯਾਦਾਂ ਉਹ ਵਾਪਸ ਆ ਜਾਂਦੀਆਂ ਨੇ।
ਹਾਂਜੀ ਹਾਂਜੀ, ਇਹ ਤਾਂ ਹੈਗਾ, ਨਾਲੇ ਆਉਣ ਵਾਲੀ ਪੀੜ੍ਹੀ ਨੂੰ ਸਾਰਾ ਕੁਝ ਪਤਾ ਲੱਗਦਾ।
ਤੁਹਾਡਾ ਨਾਮ?
ਮੇਰਾ ਨਾਮ ਕਿਰਨ ਜੋਸ਼ੀ ਜੀ।
ਹਾਂਜੀ, ਤੁਸੀਂ ਅੱਜ ਜਿਹੜਾ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰਵਾਇਆ ਤੇ ਤੁਹਾਨੂੰ ਇਹ ਵਿਚਾਰ ਕਿੱਥੋਂ ਆਇਆ?
ਦੇਖੋ ਜੀ, ਮੈਨੂੰ ਪਹਿਲਾਂ ਆਪ ਨੂੰ ਹੀ ਮੈਨੂੰ ਗਾਉਣ ਦਾ ਤੇ ਨੱਚਣ ਦਾ ਬਹੁਤ ਸ਼ੌਂਕ ਹੈ ਔਰ ਮੇਰੇ ਸਟੂਡੈਂਟ ਤੀਹ ਪੈਂਤੀ ਸਟੂਡੈਂਟ ਹੈ ਮੇਰੇ, ਉਹਨਾਂ ਨੇ ਕਿਹਾ ਕਿ ਮੈਮ, ਆਪਾਂ ਤੀਆਂ ਦਾ ਫੰਕਸ਼ਨ ਸਾਰੇ ਕਰਵਾ ਰਹੇ ਨੇ, ਆਪਾਂ ਵੀ ਕਰਵਾਉਣਾ। ਤੋ ਇੱਥੇ ਹਰਤਾਜ ਵਿਲਾ ਵਾਲੇ ਉਹਨਾਂ ਦੀ ਜੋ ਭਤੀਜੀ ਨੇ, ਉਹ ਮੇਰੀ ਸਟੂਡੈਂਟ ਹੈ ਸੁਖਵੀਰ ਕੌਰ ਜੀ। ਤੋ ਅਸੀਂ ਪਲਾਨ ਬਣਾਇਆ ਤੇ ਪਰਮਾਤਮਾ ਦੀ ਰਜ਼ਾ ਦੇ ਨਾਲ ਅੱਜ ਪ੍ਰੋਗਰਾਮ ਹੋ ਰਿਹਾ ਹੈ।
ਤੁਹਾਨੂੰ ਬੋਲੀਆਂ ਦਾ ਸ਼ੌਂਕ ਆ?
ਬਿਲਕੁਲ ਜੀ, ਬਹੁਤ।
ਬੋਲੀ ਪਾਓਗੇ?
ਵਗਦੀ ਰਾਵੀ ਦੇ ਵਿੱਚ ਬੂਟਾ ਏ ਜਵਾਰ ਦਾ, ਵਗਦੀ ਰਾਵੀ ਦੇ ਵਿੱਚ ਬੂਟਾ ਏ ਜਵਾਰ ਦਾ, ਮੈਂ ਬਰਫੀ ਦੀ ਟਿੱਕੀ ਮਾਹੀਆ ਲੱਡੂ ਏ ਬਾਜ਼ਾਰ ਦਾ, ਮੈਂ ਬਰਫੀ ਦੀ ਟਿੱਕੀ ਮਾਹੀਆ ਲੱਡੂ ਏ ਬਾਜ਼ਾਰ ਦਾ।
ਬਹੁਤ ਸੋਹਣੀ ਬੋਲੀ ਪਾਈ। ਤੇ ਜਦੋਂ ਤੁਸੀਂ ਕਿਹਾ ਵੀ ਸਾਰਿਆਂ ਨੇ ਸਾਥ ਦਿੱਤਾ ਇਸ ਦੇ ਵਿੱਚ ਤੇ ਜਿਸਨੇ ਯੋਗਦਾਨ ਪਾਇਆ ਤੇ ਉਸਦਾ ਤੁਸੀਂ ਸ਼ੁਕਰਗੁਜ਼ਾਰ ਹੈਗੇ ਹੋ?
ਮੈਂ ਜੀ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਜਿੰਨੇ ਵੀ ਸਾਰੀਆਂ ਭੈਣਾਂ ਨੇ, ਵੀਰਾਂ ਨੇ ਔਰ ਬੱਚਿਆਂ ਨੇ ਸਾਡਾ ਸਾਥ ਦਿੱਤਾ ਹੈ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਔਰ ਜਿਹੜੇ ਸਾਡੇ ਇੱਥੇ ਟਾਈਮ ਚੋਂ ਟਾਈਮ ਕੱਢ ਕੇ ਆਏ ਨੇ, ਉਹਨਾਂ ਨੂੰ ਵੀ ਬਹੁਤ ਕੀਮਤੀ ਸਮਾਂ ਚੋਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ।
ਵਧੀਆ ਗੱਲ ਹੈ। ਹੋਰ ਕੁਝ ਬੋਲਣਾ ਚਾਹੋਗੇ?
ਨਹੀਂ ਜੀ, ਬਸ ਮੈਂ ਇੰਜੋਏ ਕਰੋ, ਰੱਬ ਸਾਰਿਆਂ ਨੂੰ ਖੁਸ਼ ਰੱਖੇ ਤੇ ਤਰੱਕੀਆਂ ਬਖਸ਼ੇ।
ਤੁਹਾਡਾ ਨਾਮ?
ਸੋ ਇੱਕ ਬੰਦੇ ਤੋਂ ਉਹ
ਨਵਪ੍ਰੀਤ। ਤੁਹਾਨੂੰ ਤੀਆਂ ਦਾ ਤਿਉਹਾਰ ਕਿੱਦਾਂ ਦਾ ਲੱਗ ਰਿਹਾ ਹੈ?
ਉਸ ਬੰਦੇ ਦੇ ਦਿਮਾਗ ਦੇ ਵਿੱਚ ਉਪਜ ਹੁੰਦੀ ਹੈ।
ਤੁਸੀਂ ਅਲੱਗ ਹੀ ਆਪਦਾ ਨੱਚ ਰਹੇ ਹੋ, ਨੱਚਣ ਦਾ ਬਹੁਤ ਸ਼ੌਂਕ ਹੈ?
ਦਿਮਾਗ ਦੇ ਵਿੱਚ ਉਪਜ।
ਤੁਹਾਡਾ ਨਾਮ?
ਮੇਰਾ ਨਾਮ ਪਰਵੀਰ ਕੌਰ।
ਹਾਂ, ਤੁਹਾਡਾ ਨਾਮ?
ਖੁਸ਼ਪ੍ਰੀਤ ਕੌਰ।
ਤੁਸੀਂ ਬੋਲੀ ਪਾਉਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ, ਪਾ ਦਿਓ।
ਤੇਰੀ ਮੈਂ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਤੇਰੀ ਮੈਂ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ।
ਬਹੁਤ ਸੋਹਣੀ ਬੋਲੀ। ਤੁਹਾਨੂੰ ਅੱਜ ਦਾ ਫੰਕਸ਼ਨ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ।
ਤੁਹਾਨੂੰ ਕਿਵੇਂ ਦਾ ਲੱਗ ਰਿਹਾ? ਤੁਹਾਡਾ ਨਾਮ? ਤੁਹਾਡਾ ਨਾਮ ਨਾਲ ਤੁਸੀਂ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ ਤੇ ਤੀਆਂ ਦਾ ਫੰਕਸ਼ਨ ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕਰ ਰਹੇ ਹਾਂ।
ਹਾਂ, ਜਿਵੇਂ ਤੁਸੀਂ ਨੱਚ ਰਹੇ ਸੀ, ਤੁਹਾਨੂੰ ਨੱਚਣਾ ਬਹੁਤ ਪਸੰਦ ਹੈ?
ਹਾਂਜੀ।
ਤੁਹਾਨੂੰ ਕੀ ਬੋਲੀ ਆਉਂਦੀ ਆ?
ਹਾਂਜੀ।
ਬੋਲੀ ਸੁਣਾਓਗੇ ਫਿਰ ਤੁਸੀਂ?
ਹਾਂਜੀ। ਸਾਡੀ ਗਲੀ ਇੱਕ ਛੜਾ ਰਹਿੰਦਾ, ਸਾਡੀ ਗਲੀ ਇੱਕ ਛੜਾ ਰਹਿੰਦਾ, ਉਹਦਾ ਨਾਂ ਵਣਜਾਰੀ, ਨੀ ਇੱਕ ਦਿਨ ਮੈਥੋਂ ਦਾਲ ਰਹਿ ਗਿਆ, ਬੱਲੇ ਤੇਰੀ ਬੱਲੇ, ਇੱਕ ਦਿਨ ਮੈਥੋਂ ਦਾਲ ਰਹਿ ਗਿਆ, ਕਹਿੰਦਾ ਬੜੀ ਕਰਾਰੀ, ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ।
ਬਹੁਤ ਸੋਹਣੀ ਬੋਲੀ ਪਾਈ। ਤੇ ਤੁਹਾਨੂੰ ਪਤਾ ਹੈ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਇਹ ਆਪਣਾ ਸ਼ੁਰੂ ਤੋਂ ਮਤਲਬ ਸੱਭਿਆਚਾਰਕ ਆਪਣਾ ਹੈ, ਸ਼ੁਰੂ ਤੋਂ ਮਨਾਇਆ ਜਾਂਦਾ। ਮਤਲਬ ਜਦੋਂ ਸਾਉਣ ਦੇ ਵਿੱਚ ਇਹ ਹੁੰਦਾ ਵੀ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਆਪਣੇ ਪੇਕੇ ਜਾ ਕੇ ਆਪਣੇ ਉੱਥੇ ਇੰਜੋਏ, ਮਤਲਬ ਆਪਣੇ ਪੇਕਿਆਂ ਦੇ ਨਾਲ।
ਚੂੜਾ ਪਾਇਆ ਵਾ, ਤੁਹਾਡੇ ਪੇਕੇ ਕਿ ਸਹੁਰੇ?
ਮੇਰੇ ਸਹੁਰੇ ਨੇ।
ਤੁਸੀਂ ਸਹੁਰੇ ਵਿੱਚ ਤੀਆਂ ਮਨਾ ਰਹੇ ਹੋ?
ਹਾਂਜੀ, ਜਾਊਂਗੀ, ਮਤਲਬ ਪੇਕੇ ਪਹਿਲਾਂ ਸਹੁਰੇ ਕਰ ਲਈਏ, ਬਾਅਦ ਪੇਕੇ ਜਾਵਾਂ।
ਆਈਏ ਨਾ ਕਰੀਏ ਗਿੱਟ ਮਿੱਟ ਨੀ, ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਦੀ, ਬੋਲੀ ਮਾਰੀਏ ਛੜੇ ਦੀ ਇੱਕ ਵਿੱਚ
ਜੀ ਬਿਲਕੁਲ। ਸੋ ਅਸੀਂ ਗੱਲ ਕਰ ਰਹੇ ਸੀ,
ਬਹੁਤ ਸੋਹਣੀ ਬੋਲੀ ਪਾਈ, ਇੱਕ ਹੋਰ ਪਾ ਦਿਓ।
ਇਸ ਜ਼ੁਬਾਨੀ ਦਾ ਮਾਣ ਨਾ ਕਰੀਏ, ਇਸ ਜ਼ੁਬਾਨੀ ਦਾ ਮਾਣ ਨਾ ਕਰੀਏ, ਟੁੱਟ ਜਾਊਗੀ ਕੱਚ ਦੀ ਵੰਗ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ।
ਹੈਲੋ, ਓਕੇ, ਅਸੀਂ ਗੱਲ ਕਰ ਰਹੇ ਸੀ ਕਿ ਜਦੋਂ ਵੀ ਤੁਸੀਂ ਜਿੱਥੇ ਆਪਣਾ ਫਸਟ ਪ੍ਰੋਗਰਾਮ ਆ, ਤੇ ਮੈਨੂੰ ਲੱਗਦਾ ਕਿ ਬਹੁਤ ਸੋਹਣਾ ਸਹਿਯੋਗ ਮਿਲਿਆ, ਤੁਸੀਂ ਪਿਆਰ ਬਖਸ਼ ਰਹੇ ਹੋ, ਮੁਹੱਬਤ ਬਖਸ਼ ਰਹੇ ਹੋ। ਸੋ ਇਸੇ ਤਰ੍ਹਾਂ ਸਹਿਯੋਗ ਦੇਣਗੇ ਤਾਂ ਆਪਾਂ ਹਰ ਸਾਲ ਇੱਥੇ ਇਕੱਤਰ ਹੋਇਆ ਕਰਾਂਗੇ, ਇਕੱਠੇ ਹੋਇਆ ਕਰਾਂਗੇ। ਸੋ ਇਸ ਅਗਲੀ ਪਰਫਾਰਮੈਂਸ ਜਿਹੜੀ ਉਹ ਬਿਲਕੁਲ ਰੈਡੀ ਹੈ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾ।
ਉਸ ਤੋਂ ਪਹਿਲਾਂ ਮੈਂ ਛੋਟੀ ਜਿਹੀ ਬੇਨਤੀ ਕਰਨੀ ਔਰ ਅਨਾਉਂਸ ਕਰਨਾ ਕਿ Grace Beauty Parlour and Beauty Academy ਵੱਲੋਂ ਇੱਕ ਆਫਰ ਲਾਂਚ ਕੀਤਾ ਗਿਆ ਜੀ ਅਪ੍ਰੈਲ ਤੋਂ ਅਗਸਤ ਤੱਕ, ਜਿੱਥੇ ਤੁਹਾਨੂੰ ਸੈਲਫ ਨੇਲ ਔਰ ਹੇਅਰ ਮੇਕਅਪ, ਇਹਨਾਂ ਤਿੰਨਾਂ ਦੇ ਵਿੱਚ ਤੱਕ ਡਿਸਕਾਊਂਟ ਦਿੱਤਾ ਜਾਊਗਾ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਟਾਲੀ, ਅਕਲ ਬਿਨਾ ਵੇ ਗੋਰਾ ਰੰਗ ਜਾਵੇ ਖਾ, ਅਕਲ ਬਿਨਾ ਵੇ ਗੋਰਾ ਰੰਗ ਜਾਵੇ ਖਾਲੀ। ਮੱਕੀ ਦੀਆਂ ਰੋਟੀਆਂ ਤੇ ਮੇਰੇ ਭੁੱਕਾਂਗੇ, ਲੈ ਲਾ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ।
ਸੋ ਸਾਰਿਆਂ ਨੂੰ ਬੇਨਤੀ ਹੈ ਇਹ ਕਾਰਡ ਜੀ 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 ਜਿਹੜਾ ਵੀ ਜਿਹੜੀ ਵੀ ਭੈਣ ਇਹ ਕਾਰਡ ਨਾਲ ਲੈ ਕੇ ਆਊਗੀ, ਉਹਨਾਂ ਨੂੰ ਜਿਹੜਾ ਡਿਸਕਾਊਂਟ ਉਹ ਮਿਲੂਗਾ। ਸੋ ਸਾਰਿਆਂ ਨੇ ਮੇਰੀ ਬੇਨਤੀ ਨੂੰ ਕਬੂਲ ਕਰਨਾ। ਸੋ ਜਿਨ੍ਹਾਂ ਨੂੰ ਵੀ ਇਹ ਕਾਰਡ ਦੀ ਲੋੜ ਹੋਵੇ, ਜਿਨ੍ਹਾਂ ਨੇ ਆਫਰ ਦਾ ਫਾਇਦਾ ਚੱਕਣਾ, ਸੋ ਸਾਡੇ ਕੋਲੋਂ ਲੈ ਸਕਦੇ ਨੇ, ਸਾਡੇ ਕੋਲੋਂ ਕਰਵਾ ਸਕਦਾ।
ਕੱਚ ਦੇ ਗਲਾਸ ਵਿੱਚ ਸਿਉਣੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਤੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪੰਜਾਹ ਤੋਂ ਵੀਹ ਤੋਂ ਪੰਜਾਹ ਪਰਸੈਂਟ ਜਿਹੜੀ ਡਿਸਕਾਊਂਟ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ। ਸੋ ਅਗਲੀ ਪਰਫਾਰਮੈਂਸ ਲਈ ਬਿਲਕੁਲ ਰੈਡੀ ਜੀ ਛੋਟੀ ਜਿਹੀ ਬੱਚੀ, ਕੀ ਨਾਮ ਹੈ? ਅਮਨਪ੍ਰੀਤ ਕੌਰ।
ਵਿਹੜੇ ਦੇ ਵਿੱਚ ਬੈਠਾ ਵੀਰ ਵੇ, ਆਉਣਾ ਜਾਣਾ ਛੱਡਤਾ ਵੀਰ ਮੈਂ ਕੀ ਆਈਆਂ ਮਨ ਤੇਰੇ ਵੇ ਪੁੱਤਾ ਬਾਝ ਸੋਨੀਆਂ ਮਾਮਾ ਵੀਰਾਂ ਬਾਝ ਨ ਪੈਣਾ ਚੱਕਤਾ ਭਾਬੀ ਨੇ, ਕੀ ਪੈਣਾ ਤੋਂ ਲੈਣਾ ਚੱਕਤਾ ਭਾਬੀ।
ਓਕੇ, ਅਮਨਪ੍ਰੀਤ ਕੌਰ ਥੋੜੀ ਜਿਹੀ ਵਧੀਆ ਡਾਂਸ ਕਰਨਾ ਜੀ। ਸੋ ਸਾਰੇ ਇੰਜੋਏ ਕਰਨਾ। ਪਲੀਜ਼।
ਸੱਭਿਆਚਾਰ ਜਿਉਂਦਾ ਰਵੇ, ਰੌਣਕਾਂ ਲੱਗਦੀਆਂ ਰਹਿਣ, ਇਹੀ ਆਸਾਂ ਨਾਲ ਤੁਹਾਡੇ ਤੋਂ ਲੈਂਦੇ ਹਾਂ ਅਸੀਂ ਅਲਵਿਦਾ ਤੇ ਮਿਲਦੇ ਹਾਂ ਸਾਡੇ ਅਗਲੇ ਪ੍ਰੋਗਰਾਮ ਵਿੱਚ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਜਿਹੜਾ ਪ੍ਰੋਗਰਾਮ ਉਹ ਕਿਵੇਂ ਲੱਗਿਆ। ਧੰਨਵਾਦ।